ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ ਮਿੱਤਰੋ, ਅੱਜ ਤੁਸੀਂ ਦੇਖ ਸਕਦੇ ਹੋ ਐਡੀ ਸੋਹਣੀ ਪੱਗ ਬੰਨੀ ਹੋਈ ਹੈ, ਉਸ ਦਾ ਇੱਕ ਕਾਰਨ ਆ। ਤੇ ਅੱਜ ਜਾਨੂ ਵੀਰ ਹੋਣਾ ਘਰੇ ਪਾਠ ਆ ਤੇ ਉੱਥੇ ਜਾਣਾ ਆ ਜੀ। ਪੱਗ ਮੈਂ ਤਾਂ ਬੰਨੀ ਆ ਜੀ ਤੇ ਪੈਂਟ ਮੈਂ ਉਹੀ ਆਪਣੀ ਸਿੰਪਲ ਜੀ ਪੈਂਟ ਪਾਈ ਹੈ ਜੀ। ਤੇ ਮਿੱਤਰੋ, ਆਹ ਪੱਗ ਦਾ ਲੜ ਬੜਾ ਵੱਡਾ ਆ ਗਿਆ ਸੀ। ਇਹ ਮੈਂ ਵੀਡੀਓ ਤੁਹਾਨੂੰ ਨਾ ਮਾੜੀ ਜੀ ਵਲੋਗ ਦੇ ਵਿੱਚ ਵਿਖਾ ਦਾਂਗਾ, ਉਦਾਂ ਵੀਡੀਓ ਪਾਊਗੀ ਆਪਣੇ ਚੈਨਲ ਤੇ। ਦਵਿੰਦਰ ਨੂੰ ਆਖਿਆ ਨਾ, ਵੇਖੋ ਕਦੋਂ ਆਉਂਦਾ ਦਵਿੰਦਰ। ਤੇ ਮਿੱਤਰੋ, ਹੁਣ ਮੈਂ ਤਿਆਰ ਹੁੰਨਾ, ਸ਼ਰਟ ਸ਼ੁਰਟ ਪਾਉਣਾ ਤੇ ਤੁਹਾਨੂੰ ਮਿਲਦਾ ਫਿਰ ਮੈਂ ਬਾਅਦ ਵਿੱਚ, ਜੇ ਦਵਿੰਦਰ ਆਊਗਾ। ਤੇ ਚੱਲਦੇ ਆ ਉਧਰ, ਖਾ ਕੇ ਆਉਂਦੇ ਗਾਇਸ। ਹਾਂਜੀ ਬਈ ਮਿੱਤਰੋ, ਦਵਿੰਦਰ ਭਾਜੀ ਆ ਚੁੱਕੇ ਨੇ ਥੱਲੇ। ਆ ਜੀ ਏ ਮੁੰਡਾ ਤਿਆਰ ਹੋ ਗਿਆ ਪੂਰਾ। ਤੇ ਮਾਮਾ ਵੇ ਆ ਕੀ ਬਣਿਆ ਏ? ਸ਼ਰਟ ਤੈਨੂੰ ਮੈਂ ਦੱਸਦਾ, ਸ਼ਰਟ ਪਾਈ, ਉਹ ਚ ਗਰਮੀ ਲੱਗਣ ਦਿਆ ਵੀ, ਉਹ ਲਾਈ, ਫਿਰ ਦੂਜੀ ਪਾਈ, ਉਹ ਵੀ ਚ ਵੀ ਗਰਮੀ ਲੱਗਣ ਦਿਆ ਵੀ, ਉਹ ਵੀ ਲਾ ਦੀ। ਮੈਂ ਆਹ ਪਾਈ, ਉਹ ਖੁੱਲੀ ਦੀ। ਚੱਲਦੇ ਆ ਮਿੱਤਰੋ ਹੁਣ ਆਪਾਂ, ਤੁਹਾਨੂੰ ਮਿਲਦੇ ਫਿਰ ਬਾਅਦ ਵਿੱਚ ਗਾਇਸ। ਲੋ ਵੀ ਮਿੱਤਰੋ, ਹੁਣ ਆਪਾਂ ਉਧਰੋਂ ਆ ਜਾਈਏ, ਜਾਨੂ ਹੁਣ ਆਉਂਦਾ ਤੇ ਹੁਣ ਆਪਾਂ ਚੱਲੇ ਆ ਫਿਰ ਤੋਂ ਘਰ ਨੂੰ। ਆ ਮਿੱਠੇ ਚਾਚੇ ਦੀ ਦੁਕਾਨ ਹੈ। ਨਮਸਕਾਰ। ਵਧੀਆ ਕਦੀ ਮਸ਼ਹੂਰੀ ਕਰਨੀ ਆਂਦਾ, ਮਸ਼ਹੂਰੀ ਕਰੀ। ਮੈਂ ਕਿਹਾ ਚੱਲ ਕੋਈ ਨਾ, ਉਹਦਾ ਇੱਕ ਉਹ ਪਾ ਦਾਂਗੇ ਨਾ ਸ਼ਾਰਟ ਵੀਡੀਓ।
ਪੈਸੇ ਦੇ ਦੇ, ਵੀਡੀਓ ਪਾਉਣੇ ਤੇਰੀ।
ਆਹੋ, ਆਹੋ। ਹਾਂ, ਲਓ ਵੀ ਮਿੱਤਰੋ, ਅੱਜ ਬੜੇ ਚਿਰ ਬਾਅਦ ਅਨੀਕੇਤ ਭਾਈ ਨੇ ਤੁਸੀਂ ਵੇਖਿਆ ਹੋਊਗਾ। ਵਧੀਆ, ਵਧੀਆ। ਠੀਕ ਆ।
ਬੇਇੱਜ਼ਤੀ ਹੋ ਗਈ ਭਾਈ, ਅਨੀਕੇਤ ਭਾਈ ਹੁਣ ਮਿਲੇ ਹੀ ਨਹੀਂ।
ਤੇ ਬਹੁਤੇ ਦਿਨਾਂ ਬਾਅਦ ਤੇ ਆ ਰਹੀ ਗੁਰਲਾਲ ਭਾਈ।
ਚੰਨ ਤੇਰੇ ਕਰਕੇ ਭਾਵੇਂ ਵਲੋਗ ਨਾ ਚੜੇ ਮੇਰਾ।
ਲੋ ਵੀ ਮਿੱਤਰੋ, ਜਾਨੂ ਘਰੇ ਪਾਠ ਦਾ ਭੋਗ ਸੀ ਤੇ ਉਹ ਹੋ ਚੁੱਕਿਆ ਪਾਠ ਸਮਾਪਤ ਤੇ ਹੁਣ ਮਹਾਰਾਜ ਦਾ ਸਰੂਪ ਖੜਨ ਲੱਗਿਆ ਫਿਰ ਗੁਰਦੁਆਰੇ ਸਾਹਿਬ। ਤੇ ਹੁਣ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ ਆ, ਕੋਠੇ ਤੋਂ ਥੱਲੇ ਆ ਰਿਹਾ ਜਾਨੂ ਤੇ ਆ ਗਿਆ ਬਈ ਜਲ ਲੈ ਕੇ, ਜਿਹਦਾ ਛਿੜਕਾਵਾ ਦੇਣਾ ਆ ਜੀ। ਤੇ ਮੈਨੂੰ ਮਾੜਾ ਮਾੜਾ ਜ਼ੁਕਾਮ ਹੈਗਾ ਹੈ ਜੀ। ਫਿਰ ਹੁਣ ਆਪਾਂ ਮਹਾਰਾਜ ਦਾ ਸਰੂਪ ਜਦੋਂ ਜਾਊਗਾ, ਅਸੀਂ ਮੱਥਾ ਟੇਕ ਕੇ ਫਿਰ ਚੱਲਦੇ ਆ ਮਿੱਤਰੋ ਆਪਾਂ ਵੀ ਘਰੇ। ਬਾਅਦ 'ਚ ਹੁਣ ਤੁਹਾਨੂੰ ਮਿਲਦੇ ਆ ਜੀ।
ਲੋ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਵੀ ਉੱਥੋਂ ਪਾਠ ਵਾਲੇ ਘਰੋਂ ਖਾ ਪੀ ਕੇ ਪੂਰੇ ਰੱਜ ਕੇ ਓਕੇ ਹੋ ਚੁੱਕੇ ਆ ਤੇ ਜਾਨੂ ਭਾਈ ਸੇਵਾ ਤੇ ਹੀ ਤੇ ਇਹ ਕਰਕੇ ਹੁਣ ਆਪਾਂ ਚੱਲੇ ਆ ਵੀ ਘਰਾਂ ਤੇ। ਤੇ ਹੁਣ ਤੁਹਾਨੂੰ ਮਿਲਦੇ ਸਿੱਧਾ ਬਾਅਦ ਵਿੱਚੋਂ ਗਾਇਸ। ਚਲੀਏ ਗਾਇਸ ਘਰੇ। ਲੋ ਵੀ ਉਧਰੋਂ ਮੈਂ ਆ ਕੇ ਨਾ ਸਕੂਲ ਦਾ ਕੰਮ ਕਰਨ ਲੱਗ ਪਿਆ ਹਾਂ ਤੇ ਸਕੂਲ ਦਾ ਕੰਮ ਕਰਨ ਤੋਂ ਬਾਅਦ ਮੈਂ ਗਿਆ ਹਾਂ ਸੌਂ। ਤੇ ਹੁਣ ਮੈਂ ਉੱਠ ਚੁੱਕਾ, 5 ਵਜੇ ਨੇ। ਹੁਣ ਚੱਲਦੇ ਆ ਮਿੱਤਰੋ ਥੱਲੇ, ਦੁਕਾਨ ਖੁੱਲ੍ਹੀ ਆ, ਉੱਥੇ ਜਾ ਕੇ ਬਹਿੰਦੇ ਆ। ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਚਲੀਏ ਗਾਇਸ ਦੁਕਾਨ ਬਈਏ ਜਾ ਕੇ ਸਮੁੰਦਰ ਉਧਰ। ਹਾਂਜੀ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਵਿਹਲੇ ਚੰਗੀ ਤਰ੍ਹਾਂ ਹੋ ਕੇ, ਮੈਂ ਤੇ ਨੂਰ ਆ। ਹੁਣ ਆਪਾਂ ਚੱਲੇ ਆ ਗੁਰਦੁਆਰੇ ਤੇ ਗੁਰਦੁਆਰੇ ਹੁਣ ਵੇਖਦੇ ਆ ਵੀ ਕਿੰਨੀ ਕੁ ਸੰਗਤ ਆਈ ਆ। ਹੁਣ ਜਾ ਕੇ ਤੁਹਾਨੂੰ ਮਿਲਦੇ ਆ ਗੁਰਦੁਆਰੇ। ਤੇ ਬੱਤੀ ਤੇ ਕਿਸੇ ਨੇ ਜਗਾਈ ਨਹੀਂ ਗੁਰਦੁਆਰੇ ਦੀ। ਆਹ ਤੇ ਮੈਨੂੰ ਲੱਗਦਾ ਡਿਮ ਜੀ ਹੋ ਗਈ ਬੱਤੀ। ਚੱਲਦੇ ਫਿਰ ਹੁਣ ਆਪਾਂ ਗੁਰਦੁਆਰੇ। ਤੇ ਖਾੜਾ ਵੀ ਭਰਾਵਾ ਰੋਜ਼ ਆਈਦਾ ਖਾੜੇ ਵੇਖਣ, ਜਵਾਕ ਹੀ ਨਹੀਂ ਕੋਈ ਆਉਂਦਾ ਤੇ ਅਸੀਂ ਤਾਂ ਖਾੜਾ ਲਾਉਣ ਨਹੀਂ, ਅਸੀਂ ਦੋਵੇਂ ਜਾਣੇ ਹੋਣੇ ਆ ਤੇ ਆਉਂਦਾ ਹੀ ਨਹੀਂ ਕੋਈ ਖਾੜਾ, ਅਸੀਂ ਕੀ ਲਾਉਣਾ। ਚੱਲਦੇ ਆ ਮਿੱਤਰ ਫਿਰ ਆਪਾਂ ਹੁਣ ਉੱਤੇ ਸੁੱਖਾ ਕਰਾਈਏ ਜਾ ਕੇ। ਆ 6:20 ਦਾ ਮੌਸਮ ਕੁਝ ਇਸ ਤਰ੍ਹਾਂ ਦਾ ਹਾਲ ਆ।
ਸਕੂਟਰੀ ਚਲਾਉਂਦੇ ਆ ਕਿ ਰੁਕਿਆ ਵਾਂ?
ਆਹੋ ਕਰ ਦਾਂਗਾ। ਲੋ ਵੀ ਮਿੱਤਰੋ, ਜਿਹਦਾ ਘੜੀ ਦਾ ਇੰਤਜ਼ਾਰ ਸੀ, ਸਵੇਰੇ ਸਵੇਰੇ ਬਦਾਨਾ ਸੇਵੀਆਂ ਮਿਲਣਾ ਤੇ ਪ੍ਰਭਾਤ ਫੇਰੀਆਂ ਸਵੇਰ ਤੋਂ ਚਾਲੂ ਨੇ ਤੇ ਸਵੇਰ ਤੋਂ ਹੁਣ ਪ੍ਰਭਾਤ ਫੇਰੀ ਸਟਾਰਟ ਆ।
ਬੜਾ ਭੁੱਖਾ ਜੀ ਤੁਹਾਡਾ ਵਲੋਗਰ।
ਵੇਖੋ ਹੁਣ ਕਿਹਦੇ ਘਰ ਆ ਜਾਂ ਬਦਾਨਾ ਸੇਵੀਆਂ ਦੀ ਕੀ ਮਿਲਦਾ, ਹੁਣ ਜਾ ਕੇ ਵੇਖਾਂਗੇ। ਤੇ ਪਰ ਆਪਾਂ ਜਾਵਾਂਗੇ ਗੁਰਦੁਆਰੇ। ਉਹ ਟੈਲਾਂ ਡਿੱਗ ਗਈਆਂ ਈ ਓਏ, ਆਵੇ ਟੈਲਾਂ ਡਿੱਗ ਗਈਆਂ ਇੱਥੋਂ ਕਿ ਨਹੀਂ?
ਉਹ ਭਰਾ ਲੱਗੀਆਂ ਨਹੀਂ ਸੀ।
ਉਹ ਲੱਗੀਆਂ ਹੀ ਉਹ ਵੇਖ।
ਨਹੀਂ ਲੱਗੀਆਂ ਭਰਾ।
ਨਹੀਂ ਲੱਗੀਆਂ ਨਾ ਕਿਤੇ ਬਿੰਦ ਰੱਖੀ ਆ ਆਹੀ ਆ। ਤੇ ਤੂੰ ਚੱਲਦੇ ਮਿੱਤਰੋ, ਹੁਣ ਆਪਾਂ ਘਰੇ, ਤੁਹਾਨੂੰ ਮਿਲਦੇ ਬਾਅਦ ਚ।